ਨਾਂ ਅਸੀਂ ਗੁਰੂ ਗੋਬਿੰਦ ਸਿੰਘ ਦਾ ਲੈ ਕੇ ਤੁਰਦੇ ਹਾਂ ਤੇ ਖੀਸੇ ਆਪਣੇ ਭਰਦੇ ਹਾਂ ਅਸੀਂ। ਹੋਰ ਤਾਂ ਹੋਰ ਗੁਰਦੁਆਰੇ ਨਹੀਂ ਛੱਡਦੇ ਲੋਕ, ਤੁਹਾਨੂੰ ਪਤਾ ਹੀ ਹੈ। ਤੇ ਉਹ ਜੇ ਅਕਾਲੀ ਦਲ ਦੇ ਵਿੱਚ ਕਮਜ਼ੋਰੀਆਂ ਆਈਆਂ ਨੇ, ਕਿਹੜੇ ਸ਼ਖਸ ਦੇ ਵਜ੍ਹਾ ਕਰਕੇ ਆਈਆਂ ਨੇ, ਉਹ ਵਜ੍ਹਾ ਉਹਦਾ ਨਾਂ ਵੀ ਲੈਣਾ ਹੈ। ਤੇ ਜੇ ਕਿਸੇ ਨੂੰ ਤਕਲੀਫ ਹੈ ਤੇ ਜਾਂ ਤਾਂ ਕੰਨਾਂ ਵਿੱਚ ਰੂੰ ਦੇ ਲਵੇ ਤੇ ਜਾਂ ਇੱਥੋਂ ਥੋੜ੍ਹਾ ਜਿਹਾ 5 ਮਿੰਟ ਵਾਸਤੇ ਬਾਹਰ ਹੋ ਜਾਣ। ਹਰ ਗੁਨਾਹ ਨੂੰ ਉਹਨੇ ਕਬੂਲਿਆ, ਤੁਹਾਡੇ ਸਾਹਮਣੇ ਕਬੂਲਿਆ ਕਿ ਹਾਂ ਜੀ ਮੈਂ ਕੀਤਾ, ਮੈਥੋਂ ਗਲਤੀ ਹੋਈ ਹੈ। ਹੰਕਾਰਿਆ ਗਿਆ ਮੁੰਡਾ, ਛੋਟੀ ਮੋਟੀ ਸਜ਼ਾ ਲੈ ਕੇ ਕੁਝ ਦਿਨ ਮਗਰੋਂ ਕਹਿੰਦਾ ਜੀ ਉਹ ਤਾਂ ਮੈਂ ਉਹੀ ਦਿਲ ਖੁਸ਼ ਕਰਨ ਵਾਸਤੇ ਮੰਨ ਗਿਆ ਸੀ, ਪਰ ਮੇਰਾ ਕੋਈ ਕਸੂਰ ਕਸਾਰ ਨਹੀਂ। ਉਹ ਮਾੜਾ ਮੋਟਾ ਸੇਵਾ ਕਰਕੇ ਉਹ ਸ਼ਾਇਦ ਬਚ ਜਾਂਦਾ। ਇਹ ਗੱਲ ਕਰਕੇ ਤਾਂ ਹੋਰ ਡੁੱਬ ਗਿਆ ਹੇਠਾਂ। ਉਹਨੇ ਤੋਹੀਨ ਕੀਤੀ ਅਕਾਲ ਤਖਤ ਦੀ ਦੁਆਰਾ। ਫਿਰ ਜਿਹੜੇ ਜਥੇਦਾਰ ਬਣਾਏ ਸਨ ਉਹਨਾਂ ਨੂੰ ਬਦਲਤਾ ਕਿ ਅਸੀਂ ਬਦਲ ਦਾਂਗੇ ਤਾਂ ਖਬਨੀ ਦੁਨੀਆ ਪਲਟ ਜੂਗੀ। ਅਸੀਂ ਬਾਰ-ਬਾਰ ਗੱਲ ਕਰਦੇ ਹਾਂ ਸਿੱਖਾਂ ਦੀ ਅਕਾਲ ਤਖਤ ਦੀ, ਤੇ ਗੁਰੂ ਗੋਬਿੰਦ ਸਿੰਘ ਦਾ ਹੁਕਮ ਕਿਤੇ ਨਹੀਂ ਆਂਦਾ। ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਉਰੇ ਸਿੱਖਾਂ ਦੇ ਖੈਰਖਵਾਹ ਜਮਾਤ ਹੈ, ਅਸੀਂ ਉਹਨਾਂ ਦੇ ਗੁਰੂ ਸਾਹਿਬ ਦੇ ਹੁਕਮ ਦੇ ਤਾਮੀਲ ਨਾ ਕਰੀਏ ਤੇ ਕਾਹਦੀ ਪਾਰਟੀ ਹੈ ਭਾਈ ਅਕਾਲੀ? ਫਿਰ ਸਹੀ ਪਾਰਟੀ ਨਹੀਂ ਹੈ। ਜੇ ਮਾੜਾ ਮੋਟਾ ਦਰਦ ਹੁੰਦੀ ਪੰਥਕ ਪਾਰਟੀ ਦੀ, ਸਿੱਖਾਂ ਦੀ, ਤੇ ਪ੍ਰਕਾਸ਼ ਅਸਤੀਫਾ ਦਿੰਦਾ। ਇਹ ਲੋਕ ਉਸ ਇਲਾਕੇ ਦੇ ਮਾਲਵੇ ਦੇ ਪਛਾਣ ਗਏ ਸਨ। ਉਹਨਾਂ ਨੇ ਮਗਰੋਂ ਬਿੱਲੇ ਲਾਤੇ ਕਿ ਵੀ ਬਾਦਲ ਦਾ ਪਾਰਟੀ ਦਾ ਉਰੇ ਬੰਦਾ ਨਾ ਵੜੇ। ਸਾਡੇ ਰੋਪੜ ਜ਼ਿਲ੍ਹੇ ਦੇ ਹੈੱਡਕੁਆਟਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਸਿੰਘ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮੈਂ ਅੱਜ ਅਕਾਲੀ ਦਲ ਦੀਆਂ ਕਮਜ਼ੋਰੀਆਂ ਕੁਛ ਕਹਿਣੀਆਂ ਨੇ, ਤੇ ਉਹ ਜੇ ਅਕਾਲੀ ਦਲ ਦੇ ਵਿੱਚ ਕਮਜ਼ੋਰੀਆਂ ਆਈਆਂ ਨੇ, ਕਿਹੜੇ ਸ਼ਖਸ ਦੇ ਵਜ੍ਹਾ ਕਰਕੇ ਆਈਆਂ ਨੇ, ਉਹ ਵਜ੍ਹਾ ਉਹਦਾ ਨਾਂ ਵੀ ਲੈਣਾ ਹੈ। ਤੇ ਜੇ ਕਿਸੇ ਨੂੰ ਤਕਲੀਫ ਹੈ ਤੇ ਜਾਂ ਤਾਂ ਕੰਨਾਂ ਵਿੱਚ ਰੂੰ ਦੇ ਲਵੇ ਤੇ ਜਾਂ ਇੱਥੋਂ ਥੋੜ੍ਹਾ ਜਿਹਾ 5 ਮਿੰਟ ਵਾਸਤੇ ਬਾਹਰ ਹੋ ਜਾਣ, ਕਿਉਂਕਿ ਮੈਂ ਰੁਕ ਨਹੀਂ ਸਕਦਾ। ਮੈਂ ਤਾਂ ਗੱਲ ਸੱਚੀ ਕਹਿਣੀ ਹੈ। ਬਹੁਤਾ ਚਿਰ ਨਹੀਂ ਹੋਇਆ, ਸਰਦਾਰ ਪ੍ਰਕਾਸ਼ ਸਿੰਘ ਤੇ ਬੀਬੀ ਸੁਰਿੰਦਰ ਦੋਨੋਂ ਸਾਡੇ ਘਰੇ ਬੈਠੇ ਸਨ, ਤੇ ਉੱਥੇ ਮੇਰੇ ਕੋਲੋਂ ਉਹਨਾਂ ਨੂੰ ਕਿਹਾ ਗਿਆ, ਪਾਸ ਜੀ ਜਿਹੜੇ ਢੰਗ ਨਾਲ ਤੁਸੀਂ ਮੁੰਡੇ ਨੂੰ ਅੱਗੇ ਕਰ ਰਹੇ ਹੋ ਇਹ ਗਲਤ ਹੈ, ਕਿਸੇ ਦਿਨ ਲੋਕਾਂ ਨੇ ਮੂੰਹ ਤੇ ਥੁੱਕਣਾ ਹੈ। ਸਿੰਘੋ ਬੋਲਿਆ ਨਹੀਂ, ਕੁਛ ਨਹੀਂ ਕਿਹਾ।
ਉਹ ਊਠ ਵਾਂਗੂ ਵਿੱਚੇ ਰੱਖ ਲੈਂਦਾ ਹੁੰਦਾ ਸੀ। ਉਹਦੇ ਮਗਰੋਂ ਉਹਦੇ ਮਨ ਵਿੱਚ ਹੋ ਗਿਆ ਕਿ ਇਹ ਤਾਂ ਬੰਦਾ ਹੁਣ ਮੇਰੀਆਂ ਬਹੁਤੀਆਂ ਸ਼ਿਕਾਇਤਾਂ ਕਰਨ ਲੱਗ ਗਿਆ। ਉਹਨੇ ਬਹਾਨਾ ਜਿਹਾ ਬਣਾਇਆ ਤੇ ਮੈਨੂੰ ਪਾਰਟੀ ਚੋਂ ਕੱਢ ਦਿੱਤਾ। ਠੀਕ ਆ, ਮੈਂ ਕਿਹੜਾ ਕੁਰਸੀ ਦੇ ਮਗਰ ਸੀ? ਮੈਂ ਤਾਂ ਇੱਥੇ ਪਹਿਲੀ ਆਪਣੀ ਇਲੈਕਸ਼ਨ ਇੱਥੋਂ ਰੋਪੜੋਂ ਲੜਿਆ ਤੇ ਜਿੱਤਿਆ। ਇਹ 1969 ਦੀ ਗੱਲ ਹੈ। ਤੇ ਉਦੋਂ ਬਾਅਦ ਮੈਂ ਇੱਥੇ ਚਾਰ ਇਲੈਕਸ਼ਨਾਂ ਹੋਰ ਜਿੱਤਿਆ। ਤੇ ਕਦੋਂ ਵੀ ਦਿਮਾਗ ਵਿੱਚ ਇਹ ਨਹੀਂ ਆਇਆ ਕਿ ਵਜ਼ੀਰ ਬਣਨਾ। ਸਹੀ ਗੱਲ ਤਾਂ ਇਹ ਹੈ ਕਿ ਵਜ਼ਾਰਤ ਵਾਸਤੇ ਮੈਨੂੰ ਆ ਕੇ ਪ੍ਰਕਾਸ਼, ਜਦੋਂ ਗੁਰਨਾਮ ਸਿੰਘ ਨੂੰ ਹਟਾਇਆ ਸੀ ਤੇ ਮੈਨੂੰ ਉਹ ਲੈ ਗਿਆ ਨਾਲ, ਨਾਲ ਲੈ ਗਿਆ ਗਵਰਨਰ ਦੇ ਘਰ ਤੇ ਕਹਿਣ ਲੱਗਾ, "ਜੀ, ਇੱਥੇ ਬਾਕੀ ਵੀ ਸਿੰਘ ਬੈਠੇ ਨੇ, 20-22 ਅਸੀਂ ਵਜ਼ੀਰ ਬਣਾਉਣੇ ਨੇ ਤੇ ਤੁਸੀਂ ਵੀ, ਤੁਹਾਡਾ ਨਾਂ ਲਿਖਿਆ, ਤੁਸੀਂ ਬਹਿ ਜਾਓ।" ਤੇ ਮੈਂ ਗਵਰਨਰ ਨੂੰ ਮਿਲਿਆ ਵਾਂ ਤੇ ਮੈਂ ਅੰਦਰ ਦੇਖਿਆ ਬੜੇ ਉੱਘੇ ਬੰਦੇ, ਜਥੇਦਾਰ ਜਗਦੇਵ ਸਿੰਘ ਤਲਵੰਡੀ ਵੀ ਬੈਠਾ ਸੀ ਉੱਥੇ, ਦਲੀਪ ਸਿੰਘ ਤਲਵੰਡੀ ਵੀ ਸੀ, ਹੋਰ ਵੀ ਲੋਕ ਸਨ। ਇਹਨਾਂ ਦੇ ਬੀਬੀ ਜੀ ਦੇ ਜਿਹੜੇ ਫਾਦਰ ਇਨ ਲਾਅ ਸਨ, ਉਹ ਵੀ ਉੱਥੇ ਬੈਠੇ ਸਨ। ਸਾਰੇ ਵਜ਼ੀਰ ਬਣਨ ਵਾਸਤੇ ਬੈਠੇ ਸਨ। ਤੇ ਮੈਂ ਤਾਂ ਉੱਥੋਂ ਮੁੜ ਕੇ ਪੈਦਲ ਘਰੇ ਆ ਗਿਆ। ਤੇ ਮੇਰੇ ਉੱਥੇ ਪਹੁੰਚਣ ਦੀ ਦੇਰ ਸੀ, ਅੱਧੇ ਘੰਟੇ ਬਾਅਦ ਸਰਦਾਰ ਪ੍ਰਕਾਸ਼ ਸਿੰਘ ਵੀ ਆ ਗਿਆ। ਤੇ ਉੱਥੇ ਇੱਕ ਕਮਰੇ ਦੇ ਵਿੱਚ ਆ ਕੇ ਉਹ ਮੰਜੇ ਤੇ ਲੇਟ ਗਿਆ ਤੇ ਕਹਿੰਦਾ ਮੈਨੂੰ ਕਿ ਜੀ, ਤੁਸੀਂ ਮੇਰੀ ਬੜੀ ਬੇਇੱਜ਼ਤੀ ਕੀਤੀ। ਉਹ ਮੈਂ ਕਿਹਾ, ਯਾਰ, ਤੇਰੀ ਬੇਇੱਜ਼ਤੀ? ਤੂੰ ਤਾਂ ਚੀਫ ਮਿਨਿਸਟਰ ਹੈ ਤੇ ਮੈਨੂੰ ਤਾਂ ਤੂੰ ਭੁੰਜੇ ਲਾਣਾ ਚਾਹੁੰਦਾ ਸੀ। ਮੇਰੀਆਂ ਖੁਆਇਸ਼ਾਂ ਮੁਤਾਬਕ ਤਾਂ ਇਹ ਗੱਲ ਹੋਈ ਨਹੀਂ ਹੈ। ਕਿਉਂਕਿ ਬਦਕਿਸਮਤੀ ਇਹ ਹੈ ਸਿੰਘੋ ਕਿ ਉਸ ਵੇਲੇ ਅਕਾਲੀ ਦਲ ਨਵਾਂ ਨਵਾਂ ਪੰਜਾਬੀ ਸੂਬਾ ਬਣਾ ਕੇ ਜਾਂ ਸੂਬੀ ਬਣਾ ਕੇ ਤੁਰਿਆ ਸੀ। ਪਹਿਲੇ ਸਰਦਾਰ ਗੁਰਨਾਮ ਸਿੰਘ ਬਣੇ, ਉਹ ਲਛਮਣ ਸਿੰਘ ਗਿੱਲ ਦੀ ਕਹਾਣੀ ਹੋ ਗਈ, ਗਵਰਨਰੀ ਰਾਜ ਆਇਆ, ਉਹਦੇ ਬਾਅਦ ਇਹ ਸਰਕਾਰ ਦੁਬਾਰਾ ਬਣੀ ਸੀ। ਤੇ ਪਹਿਲੀ ਜਿਹੜੀ ਸਰਕਾਰ ਗੁਰਨਾਮ ਸਿੰਘ ਨੇ ਬਣਾਈ, ਪੰਜ ਮੈਂਬਰ ਉਹਨੇ ਮਿਨਿਸਟਰ ਬਣਾਏ ਸਨ ਸ਼ੁਰੂ ਸ਼ੁਰੂ ਵਿੱਚ। ਉਹਨਾਂ ਪੰਜਾਂ ਵਿੱਚੋਂ ਸਰਦਾਰ ਬਲਵੰਤ ਸਿੰਘ ਜ਼ਰੂਰ ਬਣਿਆ। ਹੁਣ ਮੈਂ ਅਕਾਲੀ ਦਲ ਦੇ ਤਕਰੀਬਨ ਪੁਰਾਣੇ ਸਾਰੇ ਲੀਡਰਾਂ ਨੂੰ ਜਾਣਦਾ ਸੀ, ਮਾਸਟਰ ਤਾਰਾ ਸਿੰਘ ਹੋਣਾਂ ਤੋਂ ਲੈ ਕੇ ਸਾਰਿਆਂ ਨੂੰ, ਗਿਆਨੀ ਕਰਤਾਰ ਸਿੰਘ ਨੂੰ, ਸਾਰਿਆਂ ਨੂੰ ਜਾਣਦਾ ਸੀ। ਸਾਡੇ ਉੱਥੇ ਦਿੱਲੀ ਆਉਂਦੇ ਰਹਿੰਦੇ ਸਨ। ਲੇਕਿਨ ਮੈਂ ਬਲਵੰਤ ਸਿੰਘ ਦਾ ਨਾਂ ਕਦੇ ਸੁਣਿਆ ਨਹੀਂ ਸੀ। ਔਰ ਬਲਵੰਤ ਸਿੰਘ ਜਦੋਂ ਵਜ਼ੀਰ ਬਣਾਇਆ ਹੈ, ਭਰਾਵੋ, ਤੁਸੀਂ ਸ਼ਰਮ ਮੰਨੋਗੇ, ਦਾੜ੍ਹੀ ਕੁਤਰੀ ਹੋਈ ਸੀ। ਤੇ ਮੈਂ ਸਵਾਲ ਇਹ ਕੀਤਾ ਕਿ ਭਾਈ, ਜਿਹੜਾ ਬੰਦਾ ਸਿੱਖ ਹੀ ਨਹੀਂ, ਸਿੱਖ ਘਰਾਣੇ ਵਿੱਚ ਜੰਮ ਕੇ ਸਿੱਖ ਹੀ ਨਹੀਂ, ਗੁਰੂ ਗੋਬਿੰਦ ਸਿੰਘ ਦਾ ਹੁਕਮ ਨਹੀਂ ਮੰਨਦਾ, ਤੁਸੀਂ ਉਹਨੂੰ ਵਜ਼ੀਰ ਕਿਵੇਂ ਬਣਾਤਾ? ਤੁਸੀਂ ਉਹਨੂੰ ਐਮਐਲਏ ਦੀ ਟਿਕਟ ਕਿਵੇਂ ਦੇਤੀ? ਮੈਨੂੰ ਔਖਿਆਈ ਸੀ ਇਸ ਗੱਲ ਤੇ। ਮੈਂ ਇਸ ਲਈ ਵਜ਼ੀਰੀ ਇਹਨਾਂ ਦੇ ਨਹੀਂ ਮੰਗੀ, ਕਿਉਂਕਿ ਪ੍ਰਕਾਸ਼ ਨੇ ਵੀ ਜਦੋਂ ਇਹਦਾ ਮੌਕਾ ਆਇਆ ਤੇ ਬਲਵੰਤ ਸਿੰਘ ਨੂੰ ਮੂਹਰਲੇ ਵਜ਼ੀਰ ਵਿੱਚੋਂ ਬਣਾਤਾ ਸੀ। ਬਲਵੰਤ ਸਿੰਘ ਨਾਲ ਮੇਰੀ ਕੋਈ ਜ਼ਾਤੀ ਦੁਸ਼ਮਣੀ ਨਹੀਂ ਸੀ, ਲੇਕਿਨ ਇਹ ਇੱਕ ਅਖਲਾਕੀ ਗੱਲ ਹੈ। ਅਸੀਂ ਬਾਰ-ਬਾਰ ਗੱਲ ਕਰਦੇ ਹਾਂ ਸਿੱਖਾਂ ਦੀ ਅਕਾਲ ਤਖਤ ਦੀ, ਤੇ ਗੁਰੂ ਗੋਬਿੰਦ ਸਿੰਘ ਦਾ ਹੁਕਮ ਕਿਤੇ ਨਹੀਂ ਆਂਦਾ। ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਹੈ ਕਿ ਉਹਦਾ ਸਿੱਖ ਮੈਨੂੰ ਇਸ ਸਰੂਪ ਦੇ ਵਿੱਚ ਚਾਹੀਦਾ ਹੈ। ਤੇ ਜੇ ਅਸੀਂ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਉਰੇ ਸਿੱਖਾਂ ਦੇ ਖੈਰਖਵਾਹ ਜਮਾਤ ਹੈ, ਅਸੀਂ ਉਹਨਾਂ ਦੇ ਗੁਰੂ ਸਾਹਿਬ ਦੇ ਹੁਕਮ ਦੇ ਤਾਮੀਲ ਨਾ ਕਰੀਏ ਤੇ ਕਾਹਦੀ ਪਾਰਟੀ ਹੈ ਭਾਈ ਅਕਾਲੀ? ਫਿਰ ਇਹ ਸਹੀ ਪਾਰਟੀ ਨਹੀਂ ਹੈ। ਪਾਰਟੀ ਦਾ ਕਸੂਰ ਵੀ ਨਹੀਂ ਹੁੰਦਾ, ਕਸੂਰ ਲੀਡਰਾਂ ਦਾ ਹੁੰਦਾ। ਤੇ ਲੀਡਰ ਜੇ ਮਾੜੇ ਹੋ ਜਾਣ ਤੇ ਪਾਰਟੀ ਮਾੜੀ ਹੋ ਜਾਂਦੀ। ਔਰ ਲੋਕ ਨੋਟ ਕਰਦੇ ਨੇ ਔਰ ਉਹਦਾ ਜਵਾਬ ਦਿੰਦੇ ਨੇ। ਆ ਜਿਹੜੀ ਪਿਛਲੀ ਐਮਐਲਏ ਦੀ ਜਦੋਂ ਇਲੈਕਸ਼ਨ ਹੋਈ ਹੈ, ਕਦੋਂ ਹੋਈ ਹੈ? 22 ਵਿੱਚ ਹੋਈ ਹੈ, 22। ਤੇ 22 ਦੇ ਵਿੱਚ ਇਲੈਕਸ਼ਨ ਦੇ ਵਿੱਚ ਪ੍ਰਕਾਸ਼ ਸਿੰਘ ਵੀ ਹਾਰਿਆ ਤੇ ਮੁੰਡਾ ਹਰਿਆ ਜਿਹੜਾ ਹੁਣ ਪ੍ਰਧਾਨ ਬਣਾਈ ਫਿਰਦੇ ਆ, ਦੋਨੋਂ ਹਾਰੇ। ਜੇ ਮਾੜਾ ਮੋਟਾ ਦਰਦ ਹੁੰਦੀ ਪੰਥਕ ਪਾਰਟੀ ਦੀ, ਸਿੱਖਾਂ ਦੀ, ਤੇ ਪ੍ਰਕਾਸ਼ ਅਸਤੀਫਾ ਦਿੰਦਾ, ਆਪਣੇ ਟੱਬਰ ਨੂੰ ਵਾਪਸ ਲੈਂਦਾ, ਲੇਕਿਨ ਨਹੀਂ ਸੀ। ਇਹ ਲੋਕ ਉਸ ਇਲਾਕੇ ਦੇ ਮਾਲਵੇ ਦੇ ਪਛਾਣ ਗਏ ਸਨ। ਉਹਨਾਂ ਨੇ ਮਗਰੋਂ ਬਿੱਲੇ ਲਾਤੇ ਕਿ ਵੀ ਬਾਦਲ ਦਾ ਪਾਰਟੀ ਦਾ ਉਰੇ ਬੰਦਾ ਨਾ ਵੜੇ। ਕੀ ਰਹਿ ਗਿਆ ਤੁਹਾਡਾ? ਨਾ ਅਸੀਂ ਗੁਰੂ ਗੋਬਿੰਦ ਸਿੰਘ ਦਾ ਲੈ ਕੇ ਤੁਰਦੇ ਹਾਂ ਤੇ ਖੀਸੇ ਆਪਣੇ ਭਰਦੇ ਹਾਂ ਅਸੀਂ। ਸਰਕਾਰਾਂ ਦਾ ਤਾਂ ਕੁਰਸੀਆਂ ਦਾ ਵਹਿਮ ਹੈ, ਪੈਸੇ ਬਣਾਉਣ ਨੂੰ ਤੁਰ ਪੈਂਦੀ ਦੁਨੀਆ। ਹੋਰ ਤਾਂ ਹੋਰ ਗੁਰਦੁਆਰੇ ਨਹੀਂ ਛੱਡਦੇ ਲੋਕ, ਤੁਹਾਨੂੰ ਪਤਾ ਹੀ ਹੈ, ਤੁਸੀਂ ਰੋਜ਼ ਗੱਲਾਂ ਕਰਦੇ ਹੋ। ਸਾਨੂੰ ਇਹ ਸਾਰੀਆਂ ਗੱਲਾਂ ਧੋਣੀਆਂ ਪੈਣੀਆਂ ਹੈ। ਅਸੀਂ ਸਹੀ ਰਸਤੇ ਦੇ ਉੱਤੋਂ, ਸਾਡੀ ਗੱਡੀ ਪਟੜੀ ਤੋਂ ਉਤਰ ਗਈ ਹੈ। ਬੜੀ ਵੱਡੀ ਗੱਲ ਹੋਈ ਹੈ, ਕਮਾਲ ਦੀ ਗੱਲ ਹੋਈ ਹੈ ਕਿ ਉਹਨਾਂ ਦਾ ਹੀ ਬਣਾਇਆ ਹੋਇਆ ਅਕਾਲ ਤਖਤ ਉਹ ਇੰਨੀ ਸਜ਼ਾ ਦਿੰਦਾ ਹੈ ਸੁਖਬੀਰ ਸਿੰਘ ਨੂੰ। ਤੁਸੀਂ ਸਾਰਿਆਂ ਟੈਲੀਵਿਜ਼ਨ ਦੇਖੀ ਹੈ, ਹਰ ਗੁਨਾਹ ਨੂੰ ਉਹਨੇ ਕਬੂਲਿਆ, ਤੁਹਾਡੇ ਸਾਹਮਣੇ ਕਬੂਲਿਆ ਕਿ ਹਾਂ ਜੀ ਮੈਂ ਕੀਤਾ, ਮੈਥੋਂ ਗਲਤੀ ਹੋਈ ਹੈ। ਔਰ ਦੇਖੋ ਕਮਾਲ ਦੀ ਗੱਲ, ਹੰਕਾਰਿਆ ਗਿਆ ਮੁੰਡਾ ਆ ਛੋਟੀ ਮੋਟੀ ਸਜ਼ਾ ਲੈ ਕੇ ਕੁਝ ਦਿਨ ਮਗਰੋਂ ਕਹਿੰਦਾ ਜੀ ਉਹ ਤਾਂ ਮੈਂ ਉਹੀ ਦਿਲ ਖੁਸ਼ ਕਰਨ ਵਾਸਤੇ ਮੰਨ ਗਿਆ ਸੀ, ਪਰ ਮੇਰਾ ਕੋਈ ਕਸੂਰ ਕਸਾਰ ਨਹੀਂ ਹੈ। ਇਹ ਨੇ ਯਾਨੀ ਇਹ ਗੱਲ ਨੇ, ਉਹ ਮਾੜਾ ਮੋਟਾ ਸੇਵਾ ਕਰਕੇ ਉਹ ਸ਼ਾਇਦ ਬਚ ਜਾਂਦਾ, ਇਹ ਗੱਲ ਕਰਕੇ ਤਾਂ ਹੋਰ ਡੁੱਬ ਗਿਆ ਹੇਠਾਂ। ਉਹਨੇ ਤੋਹੀਨ ਕੀਤੀ ਅਕਾਲ ਤਖਤ ਦੀ ਦੁਆਰਾ, ਉੱਥੇ ਵੀ ਨਹੀਂ ਰੁਕੇ। ਫਿਰ ਜਿਹੜੇ ਜਥੇਦਾਰ ਬਣਾਏ ਸਨ ਉਹਨਾਂ ਨੂੰ ਬਦਲਤਾ ਕਿ ਅਸੀਂ ਬਦਲ ਦਾਂਗੇ ਤਾਂ ਖਬਨੀ ਦੁਨੀਆ ਪਲਟ ਜੂਗੀ। ਉਹ ਭਾਈ ਲੋਕਾਂ ਦੀ ਰਾਏ ਤਾਂ ਨਹੀਂ ਬਦਲਣੀ ਤੁਹਾਡੇ ਮੁਤਲਕ, ਤੁਹਾਡੇ ਹਲਕੇ ਨੇ ਤੁਹਾਨੂੰ ਦੱਸ ਦਿੱਤਾ ਖੈਰ, ਤੁਸੀਂ ਇਹ ਗੱਲਾਂ ਬਥੇਰੀਆਂ ਸੁਣ ਲਈਆਂ, ਕਹਾਣੀ ਕਿਵੇਂ ਹੋਈ, ਕਿਵੇਂ ਨਹੀਂ ਹੋਈ, ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਮੈਂ ਤਾਂ ਕੇਵਲ ਅੱਜ ਇੱਕ ਕੰਮ ਵਾਸਤੇ ਅੱਜ ਆਇਆ। ਅੱਜ ਮੀਟਿੰਗ ਤਾਂ ਇਹਨਾਂ ਪੰਜਾਂ ਸਾਥੀਆਂ ਨੇ ਬੁਲਾਈ ਹੈ। ਮੇਰਾ ਮਕਸਦ ਇਹ ਹੈ ਕਿ ਮੈਂ ਪਿਛਲੇ ਦਿਨ ਚਲੇ ਗਿਆ ਸੀ ਆਪਣੇ ਮਿੱਤਰ ਸੁੱਚਾ ਸਿੰਘ ਛੋਟੇਪੁਰ ਦੇ ਬੁਲਾਏ ਧਾਰੀਵਾਲ। ਉੱਥੇ ਇਕੱਠ ਦੇ ਵਿੱਚ ਮੈਂ ਬਹੁਤੀ ਗੱਲ ਨਹੀਂ ਕੀਤੀ, ਮੈਂ ਤਾਂ ਇੱਕੋ ਕੀਤੀ ਕਿ ਭਾਈ ਭਰਤੀ ਹੋ ਰਹੀ ਹੈ ਹੁਣ ਸਹੀ ਅਕਾਲੀ ਦਲ ਦੀ, ਤੇ ਮੈਂ ਇੱਥੇ ਤੁਹਾਨੂੰ ਚੈਲੰਜ ਦੇਣ ਆਇਆ ਗੁਰਦਾਸਪੁਰੀਏ ਨੂੰ। ਮੈਨੂੰ ਕਹਿਣਾ ਤਾਂ ਚਾਹੀਦਾ ਸੀਗਾ ਕਿ ਰਿਹਾੜਕੀਏ ਨੂੰ, ਪਰ ਮੈਂ ਕਿਹਾ ਨਹੀਂ, ਮੈਂ ਕਿਹਾ ਬੁਰਾ ਨਾ ਮਨਾ ਲੈਣ, ਕਿਉਂਕਿ ਉਹ ਆਪਣੇ ਆਪ ਨੂੰ ਮਝੈਲ ਕਹਿੰਦੇ ਆ। ਤੇ ਮੇਰੀ ਨਾਨੀ ਵੀ ਉੱਥੋਂ ਦੀ ਸੀ, ਤੇ ਮੇਰੀ ਨਾਨੀ ਆਮ ਤੌਰ ਤੇ ਨਾ, ਅਸੀਂ ਛੋਟੇ ਹੁੰਦੇ ਸਾਂ, ਮੈਨੂੰ ਕਹਿ ਦਿੰਦੀ ਕਿ ਉਹ ਤੁਸੀਂ ਤਾਂ ਪੁਆਧੀਏ ਹੋ। ਤੇ ਮੈਨੂੰ ਪਤਾ ਨਹੀਂ ਸੀਗਾ ਕੋਈ ਕੀ ਹੁੰਦਾ ਪੁਆਧੀਆ, ਤੇ ਮੈਂ ਜਦੋਂ ਪਤਾ ਕਰਾਇਆ ਤੇ ਮੈਨੂੰ ਪਤਾ ਲੱਗਿਆ, ਮੈਂ ਕਿਹਾ ਅੱਛਾ। ਉਹਨਾਂ ਨੇ ਫਿਰ ਮੈਨੂੰ ਦੱਸਿਆ, ਜਿਹਨੂੰ ਮੈਂ ਪੁੱਛਿਆ ਸੀ, ਕਿ ਜੀ ਉਹ ਕਹਿੰਦੇ ਵੀ ਇਹ ਜਿਹੜੇ ਨੇ ਨਾ ਗੁਰਦਾਸਪੁਰ ਵਾਲੇ, ਇਹ ਵੀ ਆਪਣੇ ਆਪ ਨੂੰ ਮਾਝੇ ਤੋਂ ਕਹਿੰਦੇ ਨੇ, ਲੇਕਿਨ ਇਹ ਹੈ ਅਸਲੀ ਤਾਂ ਰਿਹਾੜਕੀਏ ਨੇ। ਤੋ ਮੈਂ ਇਹ ਗੱਲ ਤਾਂ ਉੱਥੇ ਧਾਰੀਵਾਲ ਉਹਨਾਂ ਨੂੰ ਆਖੀ ਨਹੀਂ, ਕਿਉਂਕਿ ਮੈਂ ਤਾਂ ਉਹਨਾਂ ਦੇ ਨਾਲ ਮੁਕਾਬਲਾ ਕਰਨ ਵਾਸਤੇ ਗਿਆ ਸੀ। ਮੈਂ ਉਹਨਾਂ ਨੂੰ ਆਖਿਆ ਕਿ ਭਾਈ ਜਿੰਨੀਆਂ ਤੁਹਾਡਾ ਜ਼ਿਲ੍ਹਾ ਵੀ ਵੱਡਾ, ਤੁਹਾਡੇ ਆਬਾਦੀ ਵੀ ਵੱਧ, ਲੇਕਿਨ ਮੈਂ ਤੁਹਾਨੂੰ ਅੱਜ ਚੈਲੰਜ ਦੇਣ ਆਇਆ ਰੋਪੜ ਛੋਟੇ ਜਿਹੇ ਜ਼ਿਲ੍ਹੇ ਵੱਲੋਂ ਕਿ ਅਸੀਂ ਰੋਪੜ ਦੇ ਵਿੱਚੋਂ ਭਰਤੀ ਅਕਾਲੀ ਦਲ ਦੀ ਤੁਹਾਡੇ ਕੋਲੋਂ ਵੱਧ ਕਰਾਂਗੇ। ਹੁਣ ਸਵਾਲ ਇਹ ਹੈ, ਖਾਲੀ ਜੈਕਾਰਾ ਛੱਡ ਕੇ ਕੰਮ ਨਹੀਂ ਹੋਣਾ ਭਾਈ, ਅਸਲੀ ਕੰਮ ਹੈ। ਔਰ ਇਹ ਭਰਤੀ ਜਿਹੜੀ ਹੈ ਦੂਜੀਆਂ ਭਰਤੀਆਂ ਨਾਲੋਂ ਫਰਕ ਹੈ, ਅਸੀਂ ਐਤਕੀਂ ਪੈਸੇ ਨਹੀਂ ਲੈਣੇ ਤੇ ਇਹ ਸਿੰਸੀਅਰਲੀ ਕਰਾਉਣੀ ਹੈ ਕੱਲੇ ਕੱਲੇ ਬੰਦੇ ਦੀ ਜਿਹੜੇ 18 ਸਾਲ ਤੋਂ ਵੱਡੇ ਨੇ। ਤੇ ਇਹ ਆਪਾਂ ਹਿਮਾਚਲ ਵਿੱਚ ਵੀ ਕਰਾ ਸਕਦੇ ਹਾਂ, ਲੱਗਦੇ ਊਨੇ ਵਿੱਚ ਬਿਲਕੁਲ ਕਰਾ ਸਕਦੇ ਹਾਂ, ਅਸੀਂ ਚੰਡੀਗੜ੍ਹ ਦੇ ਵਿੱਚ ਵੀ ਕਰਾ ਸਕਦੇ ਹਾਂ, ਅਸੀਂ ਹਰਿਆਣੇ ਵਿੱਚ ਵੀ ਕਰਾ ਸਕਦੇ ਹਾਂ।
ਹਿਮਾਚਲ ਦੇ ਬੈਠੇ ਜੀ ਮਹਿੰਦਰ ਸਿੰਘ
ਹਾਂ, ਹਾਂ, ਦੱਸ ਰਹੇ। ਸੋ ਅਸੀਂ ਇਹ ਸਾਰੇ ਜਗ੍ਹਾ ਭਰਤੀ ਕਰਨੀ ਹੈ ਔਰ ਡਟ ਕੇ ਕਰਨੀ ਹੈ। ਹਰ ਮੈਂਬਰ ਜੋ 18 ਸਾਲ ਤੋਂ ਵੱਡਾ ਹੈ, ਅਸੀਂ ਉਹਨਾਂ ਦੀ ਭਰਤੀ ਕਰਨੀ ਹੈ। ਸੋ ਭਾਈ, ਇਹ ਚੈਲੰਜ ਮੈਂ ਤਾਂ ਤੁਹਾਡੇ ਕਰਕੇ ਕਬੂਲ ਲਿਆ, ਗਰਵ ਕਰਕੇ, ਕਿਤੇ ਕਿਤੇ ਮੈਨੂੰ ਧੋਖਾ ਨਾ ਦੇ ਜਿਓ। ਸੋ ਬਹੁਤ ਬਹੁਤ ਧੰਨਵਾਦ ਕਮੇਟੀ ਦਾ, ਮੈਂਬਰ ਸਾਹਿਬਾਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।